ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਰਕਾਰ ਕਰਦੀ ਕੀ? ਹੇਰਾ ਫੇਰੀ 420। ਲੁੱਟ ਕੇ ਖਾ ਗਏ, ਹਾਏ ਹਾਏ। ਹਾਏ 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 ਹਾਏ। ਕਿਲੋਮੀਟਰ ਸਕੀਮ ਟੈਂਡਰ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸਾਡੇ ਸਾਥੀ ਅੰਦਰ ਹੈ, ਉਹਨਾਂ ਨੂੰ ਬਾਹਰ ਕਰੋ। ਬਾਹਰ ਕਰੋ, ਬਾਹਰ ਕਰੋ। ਸਾਡੇ ਸਾਥੀ ਅੰਦਰ ਚੱਕੇ ਹੋ, ਬਾਹਰ ਕਰੋ। ਬਾਹਰ ਕਰੋ, ਬਾਹਰ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਰਾ ਮਸਲਾ ਕਾਫੀ ਦਿਨਾਂ ਤੋਂ, ਅਸੀਂ ਪਹਿਲਾਂ ਵੀ ਬਹੁਤ ਵਾਰੀ ਹੜਤਾਲਾਂ ਹੋ ਚੁੱਕੀਆਂ ਤੇ ਸਰਕਾਰ ਕਿਸੇ ਖਾਨੇ ਤੇ ਨਹੀਂ ਆਂਦੀ ਹੈ। ਉਹ ਫੇਰ ਕਿਲੋਮੀਟਰ ਸਕੀਮ ਦਾ ਟੈਂਡਰ ਪਾਉਣ ਜਾ ਰਹੀ ਹੈ ਤੇ ਇਹ ਅਸੀਂ ਬੰਦ ਕਰਾਉਣਾ ਚਾਹੁੰਦੇ ਹਾਂ ਤਾਂ ਕਿ ਜਿਹੜਾ ਸਰਕਾਰੀ ਖਜ਼ਾਨੇ ਨੂੰ ਚੂਨਾ ਲੱਗਦਾ, ਉਹ ਨਾ ਲੱਗ ਸਕੇ ਤੇ ਉਹ ਜਿਹੜੇ ਗੱਡੀਆਂ ਪਾਣੀਆਂ ਤਾਂ ਸਰਕਾਰ ਪ੍ਰੋਪਰ ਆਪਣੀ ਡਿਪੂ 'ਚ ਗੱਡੀਆਂ ਪਾਵੇ ਜੋ ਅੱਗੇ ਪੈਂਦੀਆਂ ਨੇ।
ਕਿ ਕਿੰਨਾ ਕੁ ਨੁਕਸਾਨ ਜਿਹੜਾ ਹੋ ਰਿਹਾ ਤਾਂ?
ਨੁਕਸਾਨ ਤਾਂ ਸਰ ਸਾਰਾ ਹੀ ਨੁਕਸਾਨ ਹੋ ਰਿਹਾ। ਇੱਕ ਬੱਸ ਮੰਨ ਲਓ 10-15 ਸਾਲ ਕੰਮ ਕਰਦੀ ਹੈ ਆਪਣੇ ਡਿਪੂ 'ਚ ਆ ਕੇ, ਇੱਕ 5 ਸਾਲ ਵਾਸਤੇ ਉਹ ਲੈ ਕੇ ਸਾਰਾ ਕੁਝ ਚਲੇ ਜਾਂਦੇ ਆ ਤੇ ਸਾਡਾ ਫੇਰ ਸਾਨੂੰ ਘਾਟੇ 'ਚ ਪਾਇਆ ਜਾਂਦਾ ਸਰ।
ਤੇ ਜਿਹੜੇ ਹੁਣ ਇਹ ਹੜਤਾਲ ਕਿੰਨੇ ਟਾਈਮ ਲਈ ਹੈ?
ਹਾਂਜੀ?
ਕਿੰਨੇ ਟਾਈਮ ਲਈ ਹੜਤਾਲ ਹੈਗੀ?
ਇਹ ਹੜਤਾਲ ਅਣਮਿੱਥੇ ਸਮੇਂ ਲਈ ਹੈ, ਜਦੋਂ ਤੱਕ ਸਾਡੇ ਸਾਥੀ ਇਹਨਾਂ ਨੇ ਸਵੇਰ ਦੇ ਪੁਲਿਸ ਪ੍ਰਸ਼ਾਸਨ ਨੇ ਚੱਕੇ ਹੋਏ ਨੇ ਤੇ ਜਦੋਂ ਤੱਕ ਉਹ ਚੱਕੇ ਹੋਏ, ਉਦੋਂ ਤੱਕ ਅਸੀਂ ਨਹੀਂ ਉੱਠ ਸਕਦੇ ਇੱਥੋਂ।
ਠੀਕ।
ਹਾਂਜੀ।
ਕੀ ਸਹਿਮਤੀ ਬਣੀ ਆਪਸ ਵਿੱਚ ਔਰ ਸੜਕ ਤੇ ਆਉਣਾ ਚਾਹੁੰਦੇ ਧਰਨਾ ਦੇਣ ਵਾਸਤੇ?
ਨਹੀਂ, ਉਹਨਾਂ ਨੇ ਪ੍ਰੋਟੈਸਟ ਧਰਨਾ ਲਾਇਆ ਹੈ ਬਾਹਰ। ਉਹ ਕਹਿੰਦੇ ਵੀ ਅਸੀਂ ਰੋਡ ਤੇ ਕਿਸੇ ਤਰ੍ਹਾਂ ਦੀ ਬਲੌਕੇਜ ਨਹੀਂ ਕਰਾਂਗੇ। ਅਸੀਂ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਇੱਥੇ ਹਾਜ਼ਰ ਹਾਂ।
ਜਦੋਂ ਡਿਮਾਂਡ, ਜਿਹੜੇ ਬੰਦੇ ਫੜੇ ਗਏ, ਉਹ ਛੱਡਣ ਵਾਸਤੇ ਕਹਿ ਰਹੇ ਸੀ ਕਿ ਜਦ
ਜੋ ਵੀ ਹੋਏਗਾ ਉਹ ਤਾਂ ਫਰਦਰ ਦੇਖਾਂਗੇ।
ਨਹੀਂ, ਬਾਹਰ ਨਹੀਂ ਆਣਗੇ, ਬੱਸ ਅੱਡੇ ਤੋਂ ਬਾਹਰ ਨਹੀਂ ਜਾਣਗੇ ਲੋਕ।
ਇਹ ਉਹਨਾਂ ਦਾ ਹੈਗਾ, ਲੇਕਿਨ ਸਾਡੇ ਨਾਲ ਗੱਲ ਹੋਈ।
ਠੀਕ।